ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ ਬਾਸਮਤੀ ਝੋਨੇ ਦੀ। ਆਪਾਂ ਇੱਕ ਵੈਰਾਈਟੀ ਦੀ ਗੱਲ ਕਰਾਂਗੇ ਜਿਹਦਾ ਨਾਲੇ ਤਾਂ ਝਾੜ ਬਹੁਤ ਆ ਤੇ ਨਾਲੇ ਰੇਟ ਬਹੁਤ ਮਿਲਦਾ ਤੇ ਉਹਦੇ ਚੌਲ ਵੀ ਵਧੀਆ ਹੁੰਦੇ ਆ ਤੇ ਚੌਲਾਂ 'ਚੋਂ ਸੁਗੰਧ ਵੀ ਬਹੁਤ ਵਧੀਆ ਹੁੰਦੀ ਆ ਤੇ ਡਿੱਗਦਾ ਵੀ ਨਹੀਂ ਛੇਤੀ ਕਿਤੇ। ਹਾਂ, ਜੇ ਕੋਈ ਚਖੇੜਾ ਆ ਜਾਏ ਉਹ ਗੱਲ ਵੱਖ ਹੈ, ਤੇ ਛੇਤੀ ਡਿੱਗਦਾ ਵੀ ਨਹੀਂ ਤੇ ਝਾੜ ਵੀ ਬਹੁਤ ਹੈ। ਉਹਦਾ ਝਾੜ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ ਤੇ ਉਹਦਾ ਟਾਈਮ ਵੀ ਦੱਸਾਂਗੇ ਆਪਾਂ ਤੁਹਾਨੂੰ, ਆਪਣਾ ਤਜਰਬਾ ਜਿਹਦੇ ਵੀ ਪਨੀਰੀ ਬੀਜਣ ਦਾ ਤੇ ਸਾਰਾ ਕੁਝ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਜਿਵੇਂ ਜੂਨ ਦਾ ਮਹੀਨਾ ਚੱਲੀ ਜਾਂਦਾ ਹੈ, ਅੱਜ ਜਦੋਂ ਵੀਡੀਓ ਬਣਦੀ ਹੈ ਉਦੋਂ ਹੈਗੀ ਆ ਸੱਤ ਜੂਨ ਤੇ ਹੋ ਸਕਦਾ ਅੱਜ ਹੀ ਅਪਲੋਡ ਹੋ ਜੇ। ਤੇ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਬਾਸਮਤੀ ਦੀ ਇੱਕ ਵੈਰਾਈਟੀ ਦੀ ਜਿਹਦੇ ਝਾੜ ਜ਼ਿਆਦੇ ਆ ਤੇ ਜਿਹਦਾ ਰੇਟ ਵੀ ਚੰਗਾ ਮਿਲਦਾ। ਤੇ ਉਹ ਵੈਰਾਈਟੀ ਹੈਗੀ ਆ ਬਾਈ ਜੀ ਸਤਾਰਾਂ ਅਠਾਰਾਂ। ਬਹੁਤ ਭਰਾਵਾਂ ਨੇ ਪਿਛਲੇ ਸਾਲਾਂ 'ਚ ਲਾਈ ਹੋਊਗੀ ਤੇ ਝਾੜ ਹੀ ਵਧੀਆ ਲਏ ਹੋਣਗੇ। ਤੇ ਪਰ ਕਈ ਵਾਰੀ ਨਾ ਆਪਾਂ ਕਾਹਲ ਕਰ ਲੈਂਦੇ ਹਾਂ, ਜੇ ਆਪਾਂ ਝਾੜ ਲੈਣਾ ਆਪਾਂ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਕਈ ਵਾਰੀ ਆਪਾਂ ਨਾ ਕਾਹਲ 'ਚ ਬੀਜ ਦਿੰਦੇ ਹਾਂ, ਕੋਈ ਕਹਿ ਦਿੰਦਾ ਕੱਸੀ ਦਾ ਪਾਣੀ ਬੰਦ ਹੋ ਜੂ, ਬੀਜ ਦਈਏ ਦਵਾ ਦਵ, ਕੋਈ ਕੋਈ ਬਹਾਨੇ ਲਾਉਂਦਾ ਦਵਾ ਦਵ ਬੀਜ ਦਈਏ ਕੰਮ ਨਿਬੇੜੀਏ। ਪਰ ਨਾ ਜੇ ਆਪਾਂ ਝਾੜ ਲੈਣਾ ਨਾ, ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਕੰਟਰੋਲ ਕਰਨਾ ਪਊਗਾ, ਕਿਉਂਕਿ ਜਿਹੜੀਆਂ ਬਾਸਮਤੀ ਦੀਆਂ ਕਿਸਮਾਂ ਜੇ ਇਹ ਥੋੜ੍ਹੀਆਂ ਜਾ ਕੇ ਠੰਡ 'ਚ ਨਿਸਰਨਗੀਆਂ ਅਤੇ ਪੱਕਣਗੀਆਂ, ਫੇਰ ਹੀ ਇਹਨਾਂ ਦਾ ਝਾੜ ਅਤੇ ਫੇਰ ਹੀ ਇਹਨਾਂ ਦੀ ਕੁਆਲਿਟੀ ਬਣਦੀ ਆ, ਫੇਰ ਹੀ ਆਪਾਂ ਨੂੰ ਰੇਟ ਮਿਲਦਾ। ਹੁਣ ਕਈ ਭਰਾਵਾਂ ਦੀਆਂ ਤਾਂ ਪਨੀਰੀਆਂ ਜਿਹੜੀਆਂ ਹੈਗੀਆਂ ਹੋਰ ਹਫ਼ਤੇ ਤਾਈਂ ਦਸਾਂ ਦਿਨਾਂ ਤਾਈਂ ਲੱਗਣ ਵਾਲੀਆਂ। ਹੁਣ ਜੇ ਉਹ ਪਨੀਰੀ ਆਪਾਂ ਪੱਟ ਕੇ ਵਾਹਣ ਦੇ ਵਿੱਚ ਲਾਵਾਂਗੇ ਅਤੇ ਉਦੋਂ ਨੂੰ ਤਾਂ ਜੇ ਪਰਮਲ ਝੋਨੇ ਨਹੀਂ ਲੱਗੇ ਹੋਣੇ, ਕਿਉਂਕਿ ਕਈ ਜਗ੍ਹਾ 'ਤੇ ਪਰਮਲ ਝੋਨਿਆਂ ਦੀ ਜਿਹੜੀ ਤਰੀਕ ਆ ਉਹ ਵੀ ਲੇਟ ਹੈ। ਹੁਣ ਇੱਕ ਜੂਨ ਤੋਂ ਚੱਲ ਪਿਆ ਕੰਮ ਅਤੇ ਕੋਈ ਪੰਦਰਾਂ ਵੀਹ ਜੂਨ ਤੱਕ ਹੋਊਗੀ, ਉਦੋਂ ਨੂੰ ਤਾਂ ਫਿਰ ਉਹ ਝੋਨੇ ਵੀ ਨਹੀਂ ਲੱਗਣੇ ਅਤੇ ਜੇ ਬਾਸਮਤੀ ਉਦੋਂ ਲਾ ਤੇ ਫਿਰ ਉਹਨਾਂ ਨੇ ਝਾੜ ਵੀ ਨਹੀਂ ਦੇਣਾ ਅਤੇ ਉਹਦੀ ਕੁਆਲਿਟੀ ਵੀ ਨਹੀਂ ਬਣਨੀ। ਅਤੇ ਕੁਆਲਿਟੀ ਕੀ ਬਣਨੀ ਆ ਫਿਰ ਉਹਦਾ, ਜਦੋਂ ਜਿਹੜੇ ਉਹਦੇ ਦਾਣੇ ਹੋਣਗੇ ਉਹ ਬਰੀਕ ਅਤੇ ਹੋਰ ਹੀ ਥੋਥੇ ਜਿਹੇ ਹੋ ਜਾਣਗੇ, ਹੌਲੇ ਜਿਹੇ ਆ, ਫਿਰ ਉਹਨੂੰ ਬਾਜ਼ਾਰ ਦੇ ਵਿੱਚ ਵੀ ਪੱਤਲ ਕਹਿੰਦੇ ਆ, ਫਿਰ ਉਹਦਾ ਰੇਟ ਨਹੀਂ ਲੱਗਦਾ। ਜਿਹੜੀ ਸਤਾਰਾਂ ਅਠਾਰਾਂ ਵੈਰਾਈਟੀ ਆ, ਜਿਹੜਾ ਆਪਾਂ ਤੁਹਾਨੂੰ ਤਜਰਬਾ ਦੱਸਦੇ ਹਾਂ ਵੀ ਜੇ ਦਸ ਜੂਨ ਤੋਂ ਬਾਅਦ ਆਪਾਂ ਪਨੀਰੀ ਬੀਜੀਏ, ਕਿਉਂਕਿ ਚਾਲੀ ਪੰਤਾਲੀ ਦਿਨ ਲੈ ਜਾਂਦੀ ਇੱਕ ਸੌ, ਅਤੇ ਦਸ ਜੂਨ ਤੋਂ ਬਾਅਦ ਆਪਾਂ ਪਨੀਰੀ ਬੀਜੀਏ ਤਾਂ ਮੇਰੇ ਹਿਸਾਬ ਨਾਲ ਇਹਦਾ ਝਾੜ ਵਧੀਆ ਰਹੂਗਾ ਅਤੇ ਝਾੜ ਵਧੀਆ ਰਹੂਗਾ ਅਤੇ ਨਾਲ ਦੀ ਨਾਲ ਇਹ ਵੀ ਪੱਕਣ ਵੇਲ ਨੂੰ ਵੀ ਥੋੜ੍ਹੀ ਜਿਹੀ ਠੰਡ 'ਚ ਆ ਜਾਊਗੀ ਇਹ ਨਿਸਰ, ਜਦੋਂ ਨਸਾਰਾ ਕਰੂਗੀ। ਜਦੋਂ ਨਸਾਰਾ ਠੰਡ 'ਚ ਹੋਇਆ ਅਤੇ ਪੱਕਣ 'ਚ ਵੀ ਇਹਨੂੰ ਠੰਡ ਮਿਲੀ ਅਤੇ ਵੈਰਾਈਟੀ ਦੀ ਜਿਹੜੀ ਹੈਗੀ ਆ ਕੁਆਲਿਟੀ ਉਹ ਵੀ ਬਹੁਤ ਵਧੀਆ ਬਣੂਗੀ ਅਤੇ ਜਿਹੜੇ ਇਹਦੇ ਚੌਲਾਂ ਦੀ ਸੁਗੰਧ ਵੀ ਵਧੀਆ ਆਊਗੀ ਅਤੇ ਬਾਜ਼ਾਰ 'ਚ ਵੀ ਰੇਟ ਵਧੀਆ ਮਿਲੂਗਾ, ਕਿਉਂਕਿ ਫੇਰ ਇਹਨੇ ਪੱਤਲ ਨਹੀਂ ਬਣਨਾ।
ਜਦੋਂ ਦਾਣੇ ਨਿੱਗਰ ਹੋਏ ਤੇ ਹੱਥ ਚੱਕੇ ਤੋਂ ਦੱਸਣਗੇ ਵੀ ਹਾਂ ਹੈਗਾ ਇਹਦੇ 'ਚ ਤੰਤ, ਤੇ ਐਟੋਮੈਟਿਕ ਹੀ ਇਹਦਾ ਜਿਹੜਾ ਹੈਗਾ ਨਾ ਝਾੜ ਮਿਲਣਾ ਤੇ ਰੇਟ ਮਿਲਣਾ। ਤੇ ਬਾਕੀ ਗੱਲ ਬਾਈ ਜੀ, ਇਹ ਡਿੱਗਦੀ ਬਹੁਤ ਘੱਟ ਆ। ਹਾਂ, ਆਪਾਂ ਆਪਦੀ ਗਲਤੀ ਨਾਲ ਸਿੱਟ ਲਈਏ ਤਾਂ ਉਹ ਗੱਲ ਵੱਖ ਆ, ਪਰ ਵੈਸੇ ਇਹ ਡਿੱਗਦੀ ਬਹੁਤ ਘੱਟ ਹੈ, ਕਿਉਂਕਿ ਇਹਦੇ 'ਚ ਜਦੋਂ ਆਪਾਂ ਜ਼ਿਆਦਾ ਯੂਰੀਆ ਪਾ ਦਿੰਦੇ ਹਾਂ ਨਾ, ਜ਼ਿਆਦਾ ਯੂਰੀਆ ਨਾਲ ਫਿਰ ਇਹ ਡਿੱਗਣ ਦੇ ਡਰ ਵੱਧ ਜਾਂਦਾ ਅਤੇ ਬਾਕੀ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਂਦਾ ਅਤੇ ਕੁਆਲਿਟੀ 'ਤੇ ਵੀ ਅਸਰ ਪੈਂਦਾ ਉਹਦਾ ਜ਼ਿਆਦਾ ਯੂਰੀਆ ਨਾਲ। ਕਿਉਂਕਿ ਜਿਹੜੀ ਯੂਰੀਆ ਆਪਾਂ ਕੋਈ ਪਾਉਣੀ ਹੈ, ਡੇਢ ਗੱਟਾ, ਦੋ ਗੱਟੇ, ਅਤੇ ਉਹ ਆਪਾਂ ਟਾਈਮ ਨਾਲ ਪਾ ਦਈਏ ਅਤੇ ਜਿਹੜਾ ਮੁੜ ਕੇ ਇਹਦੇ 'ਤੇ ਕੋਈ ਬੁਰਾ ਅਸਰ ਨਾ ਪਵੇ ਯੂਰੀਆ ਦਾ। ਕਈ ਵਾਰੀ ਜ਼ਿਆਦਾ ਯੂਰੀਆ ਨਾਲ ਵੀ ਨਾ ਅਤੇ ਕੰਮ ਖਰਾਬ ਹੋ ਜਾਂਦਾ, ਬਿਮਾਰੀ ਦਾ ਡਰ ਰਹਿੰਦਾ, ਡਿੱਗਦੀ ਹੈ ਅਤੇ ਕੁਆਲਿਟੀ ਡਾਊਨ ਹੁੰਦੀ ਹੈ ਅਤੇ ਫਿਰ ਉਹ ਝਾੜ ਵੀ ਨਹੀਂ ਦਿੰਦੀ, ਡਿੱਗ ਵੀ ਪੈਂਦੀ ਹੈ ਜਦੋਂ ਝਾੜ ਨਹੀਂ ਦਿੰਦੀ। ਬਾਕੀ ਇਹ ਜੇ ਦਸ ਜੂਨ ਤੋਂ ਬਾਅਦ ਆਪਾਂ ਬੀਜੀਏ ਤਾਂ ਤੁਸੀਂ ਹਿਸਾਬ ਲਾ ਲਓ ਵੀ ਇੱਕ ਸੌ ਚਾਲੀ ਪੰਤਾਲੀ ਦਿਨ 'ਚ ਪੱਕ ਕੇ ਇਹ ਤਿਆਰ ਹੋਊਗੀ ਅਤੇ ਉਦੋਂ ਨੂੰ ਥੋੜ੍ਹੀ ਜਿਹੀ ਠੰਡ ਜਿਹੀ ਉਤਰ ਆਊਗੀ, ਰਾਤ ਦੀ ਠੰਡ ਹੋਇਆ ਕਰੂਗੀ, ਦਿਨੇ ਥੋੜ੍ਹੀ ਜਿਹੀ ਧੁੱਪ ਅਤੇ ਹਵਾ ਵਗਿਆ ਕਰੂਗੀ ਅਤੇ ਉਦੋਂ ਜਦੋਂ ਨਿਸਰੂਗੀ ਅਤੇ ਫਿਰ ਇਹਦਾ ਨਸਾਰਾ ਵੀ ਸਹੀ ਅਤੇ ਪਕਾ ਵੀ ਵਧੀਆ ਹੋਊਗਾ। ਸਤਾਰਾਂ ਅਠਾਰਾਂ ਦਾ ਜਿਹੜਾ ਝਾੜ ਆ ਬਈ, ਉਹ ਵੈਸੇ ਤਾਂ ਅਠਾਰਾਂ ਤੋਂ ਵੀਹ ਕੁਆਂਟਲ ਆ, ਅਤੇ ਪਰ ਇਹਦਾ ਝਾੜ ਬਈ ਵੀਹ ਤੋਂ ਪੱਚੀ ਕੁਆਂਟਲ ਵੀ ਕੱਢੇ ਵੇ ਆ, ਨਿਕਲੇ ਵੇ ਆ ਆਮ ਕਿਸਾਨਾਂ ਦੇ ਖੇਤਾਂ 'ਚ। ਇਹ ਤਾਂ ਹੁਣ ਆਪਾਂ ਨੂੰ ਵੀ ਪਤਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿੰਨਾ ਕੁ ਝਾੜ ਨਿਕਲਿਆ ਤੁਸੀਂ ਲਾਈਆਂ ਤਾਂ ਇਹ ਵੈਰਾਈਟੀ, ਅਤੇ ਵੱਧ ਤੋਂ ਵੱਧ ਕਿੰਨਾ ਝਾੜ ਨਿਕਲਿਆ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਗੱਲ ਸਤਾਰਾਂ ਅਠਾਰਾਂ ਦੀ ਕੀਤੀ ਹੈ ਬਈ, ਅਤੇ ਦੂਸਰੀ ਵੈਰਾਈਟੀ ਦੀ ਆਪਾਂ ਇਸ ਤੋਂ ਬਾਅਦ ਕੋਈ ਵੀਡੀਓ ਬਣਾ ਦਿਆਂਗੇ ਹੋਰ ਵੈਰਾਈਟੀਆਂ ਦੀ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।